Akal Takht, Akal Takht.
ਅਕਾਲ ਤਖ਼ਤ ਬਹੁਤ ਵੱਡਾ ਨਾਂ ਹੈ। ਅਕਾਲ ਤਖ਼ਤ, ਤਖ਼ਤ ਬਾਦਸ਼ਾਹੀਆਂ ਦੀ ਗੱਲ ਹੈ, ਅਕਾਲ ਅਕਾਲ ਪੁਰਖ ਹੈ, ਰੂਹਾਨੀਅਤ ਵੀ ਹੈ, ਦੁਨਿਆਵੀ ਬਾਦਸ਼ਾਹੀ ਵੀ ਹੈ, ਤਾਕਤ ਵੀ ਹੈ, ਸਿਆਸੀ ਤਾਕਤ ਵੀ ਹੈ। ਵੇਖਣ ਨੂੰ ਤਾਂ ਲੱਗਦਾ ਵੀ ਪਤਾ ਨਹੀਂ ਕਿੰਨੀ ਵੱਡੀ ਚੀਜ਼ ਹੋਵੇਗੀ ਵੀ ਅਕਾਲ ਪੁਰਖ ਦਾ ਤਖਤ ਉਹਦੀ ਗੱਲ ਹੈ। ਹਾਂ, ਅਸੂਲੀ ਤੌਰ ਤੇ, ਸਿਧਾਂਤਕ ਤੌਰ ਤੇ, ਕਨਸੈਪਚੁਅਲ ਪੱਖੋਂ ਅਕਾਲ ਤਖਤ ਬਹੁਤ ਵੱਡੀ ਗੱਲ ਹੈ। ਦੁਨੀਆ ਵਿੱਚ ਸਿਰਫ ਅਕਾਲ ਪੁਰਖ ਦਾ ਤਖਤ ਹੀ ਜਿਹੜਾ ਹੈ ਸਦੀਵੀ ਹੈ, ਫੋਰ ਐਵਰ, ਇਟਰਨਲ, ਐਵਰਲਾਸਟਿੰਗ। ਤੇ ਅਕਾਲ ਤਖਤ ਜਿਹੜਾ ਹੈ ਸਿੱਖ ਫਲਸਫੇ ਵਿੱਚ, ਸਿੱਖ ਤਾਰੀਖ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੇ ਸੋਲਾਂ ਸੌ ਅੱਠ ਵਿੱਚ ਪ੍ਰਗਟ ਕੀਤਾ ਸੀ। ਇੱਕ ਗਲਤ ਤਾਰੀਖ ਜਿਹੜੀ ਹਾੜ ਸੋਲਾਂ ਸੌ ਤਰੇਹਠ ਈਸਵੀ ਬਿਕਰਮੀ ਬਿਕਰਮੀ ਦੀ ਹੈ, ਜਿਹੜੀ ਕਿ ਪੰਦਰਾਂ ਜੂਨ ਸੋਲਾਂ ਸੌ ਛੇ ਗ੍ਰੈਗੋਰੀਅਨ ਸਾਲ ਬਣਦੀ ਹੈ, ਇੰਟਰਨੈਸ਼ਨਲ ਕੈਲੰਡਰ ਦੀ ਬਣਦੀ ਹੈ। ਉਹ ਵੀ ਜਿਹੜੀ ਹੈ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਨੇ ਦਿੱਤੀ, ਜਿਹੜੀ ਕਿ ਗਲਤ ਹੈ। ਉਸ ਵੇਲੇ ਤਾਂ ਗੁਰੂ ਹਰਗੋਬਿੰਦ ਸਾਹਿਬ ਡਰੋਲੀ ਭਾਈ ਡਗਰੂ ਦੇ ਕੋਲ ਮੋਗਾ ਜ਼ਿਲ੍ਹੇ ਵਿੱਚ ਬੈਠੇ ਸਨ। ਤੋ ਜਿਹੜੀ ਗੱਲ ਸੋਲਾਂ ਸੌ ਅੱਠ ਵਿੱਚ ਪ੍ਰਗਟ ਕਰਨ ਦੀ ਹੈ, ਉਹ ਇੱਕ ਸਿਧਾਂਤ ਪ੍ਰਗਟ ਕੀਤਾ ਸੀ, ਇੱਕ ਥੜਾ ਬਣਾਇਆ ਸੀ ਤੇ ਜਿੱਥੇ ਗੁਰੂ ਆਪ ਹਰਗੋਬਿੰਦ ਸਾਹਿਬ ਆਪ ਤਖਤ ਲਾ ਕੇ ਬੈਠਿਆ ਕਰਦੇ ਸਨ। ਔਰ ਉਹਨਾਂ ਦਾ ਅਕਾਲ ਤਖਤ ਪ੍ਰਗਟ ਕਰਨ ਦਾ ਮਤਲਬ ਇਹ ਸੀ, ਅਕਾਲ ਤਖਤ ਦੀ ਰਚਨਾ ਨਹੀਂ ਕੀਤੀ, ਬਣਾਇਆ ਨਹੀਂ ਹੈ। ਤਖਤ ਤਾਂ ਅਕਾਲ ਪੁਰਖ ਦਾ ਹੈ ਤੇ ਅਕਾਲ ਪੁਰਖ ਦਾ ਤਖਤ ਹੈ, ਅਕਾਲ ਪੁਰਖ ਨੇ ਆਪ ਹੀ ਬਣਾਇਆ। ਤੇ ਗੁਰੂ ਸਾਹਿਬ ਨੇ ਪ੍ਰਗਟ ਇਹ ਕੀਤਾ ਸੀ ਵੀ ਅੱਜ ਤੋਂ ਸਿੱਖ ਜਿਹੜੇ ਨੇ ਅਕਾਲ ਪੁਰਖ ਦੇ ਤਖਤ ਦੇ ਵਫਾਦਾਰ ਹੋਣਗੇ। ਇੱਕੋ ਹੀ ਤਖਤ ਹੈ ਅਕਾਲ ਪੁਰਖ, ਬਾਕੀ ਰਾਜੇ ਤਾਂ ਬਾਦਸ਼ਾਹ ਜਿਹੜੇ ਨੇ ਛਿਨ ਭੰਗਰ ਦੇ ਨੇ, ਕੋਈ ਪੰਜ ਸਾਲ, ਕੋਈ ਦਸ, ਕੋਈ ਵੀਹ, ਪੰਜਾਹ ਸਾਲ ਰਹਿ ਜਾਏਗਾ। ਤੇ ਅੱਜ ਦੇ ਸਿਸਟਮ ਵਿੱਚ ਜਿਹੜਾ ਪ੍ਰੈਜ਼ੀਡੈਂਟ ਤੇ ਚੇਅਰਮੈਨ ਤੇ ਚਾਂਸਲਰ ਹੈ, ਉਹਨਾਂ ਦੀ ਵੀ ਚਾਰ ਪੰਜ ਸਾਲ ਤੋਂ ਬਾਅਦ ਕਿਸੇ ਦੀ ਮਿਆਦ ਨਹੀਂ ਹੁੰਦੀ। ਕੋਈ ਗਲਤੀ ਨਾਲ ਦੋ ਚਾਰ ਪੰਜ ਸਾਲਾਂ ਟਰਮਾਂ ਜ਼ਿਆਦਾ ਵੀ ਕੱਟ ਸਕਦਾ ਹੈ। ਇੱਕ ਹੋਰ ਲਫ਼ਜ਼ ਸਿੱਖਾਂ ਵਿੱਚ ਅਕਾਲ ਬੁੰਗਾ ਵਰਤਿਆ ਜਾਂਦਾ ਹੈ। ਕਈਆਂ ਨੇ ਇਹ ਵੀ ਕਹਿਣਾ ਸ਼ੁਰੂ ਕੀਤਾ ਵੀ ਅਕਾਲ ਤਖਤ ਨਾਂ ਦੀ ਕੋਈ ਚੀਜ਼ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਨਹੀਂ ਕੀਤੀ, ਇਹ ਅਕਾਲ ਬੁੰਗੇ ਨੂੰ ਹੀ ਅਕਾਲ ਤਖਤ ਕਹਿੰਦੇ ਸੀ। ਉਹ ਵੀ ਬੇ ਬੇਸਮਝ ਲੋਕ ਨੇ ਜਾਂ ਉਹਨਾਂ ਨੂੰ ਤਵਾਰੀਖ ਦੀ ਵਾਕਫੀ ਨਹੀਂ ਹੈ। ਅਕਾਲ ਬੁੰਗਾ ਅਲੱਗ ਚੀਜ਼ ਹੈ, ਅਕਾਲ ਤਖਤ ਅਲੱਗ ਚੀਜ਼ ਹੈ। ਬੁੰਗੇ ਅੰਮ੍ਰਿਤਸਰ ਸ਼ਹਿਰ ਵਿੱਚ ਅਠਾਹਠ ਬੁੰਗੇ ਸਨ, ਜਿਹੜੇ ਕਿ ਮਿਸਲ ਕਾਲ ਦੇ ਵੇਲੇ ਬਣ ਚੁੱਕੇ ਸਨ ਜਾਂ ਉਸ ਤੋਂ ਬਾਅਦ ਵੀ ਬਣਦੇ ਰਹੇ ਹੋਣਗੇ। ਤਾਂ ਇਹ ਬੁੰਗੇ ਸਨ ਜਿੱਥੇ ਆ ਕੇ ਮਿਸਲਾਂ ਵਾਲਿਆਂ ਦੇ ਜਿਹੜੇ jathedar ਸਨ ਜਾਂ ਉਹਨਾਂ ਦੀਆਂ ਸੰਸਥਾਵਾਂ ਸਨ, ਕੋਈ ਬੜੇ ਅਮੀਰ ਜ਼ਗੀਰਦਾਰ ਸਨ, ਉਹਨਾਂ ਨੇ ਆਪਣੇ ਰਹਿਣ ਵਾਸਤੇ ਰਿਹਾਇਸ਼ਾਂ ਬਣਾਈਆਂ ਸਨ। ਕਈ ਰਿਹਾਇਸ਼ਾਂ ਐਸੀਆਂ ਸਨ ਜਿੱਥੇ ਕਿ ਧਰਮ ਪ੍ਰਚਾਰ ਦੀਆਂ, ਖੋਜ ਦੀਆਂ ਗੱਲਾਂ ਵੀ ਹੋਇਆ ਕਰਦੀਆਂ ਸਨ ਤੇ ਆਮ ਤੌਰ ਤੇ ਲੋਕੀ ਆ ਕੇ ਠਹਿਰਿਆ ਕਰਦੇ ਸਨ। ਰਾਜਿਆਂ ਮਹਾਰਾਜਿਆਂ ਦੇ ਬੁੰਗੇ ਵੀ ਸਨ, ਰਣਜੀਤ ਸਿੰਘ ਦਾ ਬੁੰਗਾ ਵੀ ਸੀ, ਸ਼ਹਿਜ਼ਾਦਿਆਂ ਦੇ ਬੁੰਗੇ ਵੀ ਸਨ। ਅਕਾਲ ਤਖਤ ਸਾਹਿਬ ਦੇ ਪਿੱਛੇ ਇੱਕ ਬੁੰਗਾ ਬਣਿਆ ਹੋਇਆ ਸੀਗਾ, ਇਸ ਨੂੰ ਅਕਾਲ ਬੁੰਗਾ ਕਹਿੰਦੇ ਸਨ। ਅਕਾਲ ਤਖਤ ਅਗਲਾ ਜਿਹੜਾ ਥੜਾ ਸੀ ਉਸ ਨੂੰ ਕਿਹਾ ਕਰਦੇ ਸਨ। ਜਦੋਂ ਉੱਨੀ ਸੌ ਛਿਆਸੀ ਵਿੱਚ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਨੂੰ ਢਾਹ ਕੇ ਦੁਬਾਰਾ ਬਣਾਉਣ ਲੱਗੇ ਆ ਤੇ ਹੇਠੋਂ ਇੱਕ ਥੜਾ ਨਿਕਲਿਆ ਸੀ, ਜਿਸ ਨੂੰ ਪਹਿਲਾਂ ਢਾਉਣ ਦੀ ਸ਼ੁਰੂ ਕੀਤਾ ਤੇ ਬਾਅਦ 'ਚ ਸਮਝ ਲੱਗ ਗਈ ਉਹਨੂੰ, ਉਹਨਾਂ ਨੇ ਇਸ ਨੂੰ ਢਾਉਣਾ ਬੰਦ ਕਰਤਾ। ਕਈਆਂ ਨੇ ਤਾਂ ਇਹ ਕਿਹਾ ਵੀ ਗੁਰੂ ਹਰਗੋਬਿੰਦ ਸਾਹਿਬ ਵੇਲੇ ਦਾ ਇਹ ਥੜਾ ਸੀ। ਦਰਅਸਲ ਇਹ ਮਿਸਲ ਕਾਲ ਦਾ ਥੜਾ ਸੀਗਾ, ਜਿਸ ਨੂੰ ਬਾਅਦ ਵਿੱਚ ਉੱਪਰ ਨਵੀਂ ਇਮਾਰਤ ਬਣਾ ਕੇ ਤੇ ਜਿਹੜਾ ਮੌਜੂਦਾ ਇਮਾਰਤ ਬਣਾਈ ਗਈ ਸੀ, ਜਿਹੜੀ ਉੱਨੀ ਸੌ ਛਿਆਸੀ 'ਚ ਢਾਈ ਗਈ ਤੇ ਉਸ ਤੋਂ ਬਾਅਦ ਭਿੰਡਰਾਂ ਮਹਿਤਾ ਜਥੇ ਨੇ ਇਸ ਨਵੀਂ ਇਮਾਰਤ ਨੂੰ ਬਣਾਇਆ ਹੈ। ਅਕਾਲ ਤਖਤ ਇੱਕ ਸਿਧਾਂਤ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਵੀ ਹਰ ਸਿੱਖ ਦੀ ਵਫਾਦਾਰੀ ਅਕਾਲ ਪੁਰਖ ਨਾਲ ਹੈ, ਉਹਦੇ ਤਖਤ ਨਾਲ ਹੈ, ਕਿਸੇ ਦੁਨਿਆਵੀ ਤਖਤ ਨਾਲ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦੁਨੀਆ ਦੇ ਕਾਨੂੰਨ ਨਹੀਂ ਮੰਨੇ। ਜਿਸ ਮੁਲਕ 'ਚ ਰਹਿੰਦੇ ਹਾਂ ਅਸੀਂ ਉਸ ਮੁਲਕ ਦੇ ਕਾਨੂੰਨ ਦੇ ਵਫਾਦਾਰ ਹਾਂ ਉੱਥੋਂ ਤੱਕ ਜਦੋਂ ਤੱਕ ਉਸ ਕਾਨੂੰਨ ਦੀ ਜ਼ਦ ਆਉਂਦੀ ਹੈ। ਪਰ ਜਦੋਂ ਰੂਹਾਨੀਅਤ ਦੀ ਗੱਲ ਆਉਂਦੀ ਹੈ ਤਾਂ ਅਸੀਂ ਸਿਰਫ ਅਕਾਲ ਪੁਰਖ ਦੇ ਤਖਤ ਨੂੰ ਹੀ ਸਰ ਝੁਕਾਉਂਦੇ ਹਾਂ, ਸਾਡਾ ਕੋਈ ਹੋਰ ਤਖਤ ਨਹੀਂ ਹੈ, ਵਿਚਕਾਰਲਾ ਵੀ ਤਖਤ ਨਹੀਂ ਹੈ। ਕੋਈ ਇਮਾਰਤਾਂ, ਬਿਲਡਿੰਗਾਂ, ਬਾਦਸ਼ਾਹੀਆਂ, ਕੋਈ ਰਾਜੇ, ਕੋਈ ਪ੍ਰਧਾਨ, ਚੇਅਰਮੈਨ, ਕੋਈ ਇਹ ਸਾਡੇ ਨਹੀਂ ਹਨ। ਸਿੱਖੀ ਵਿੱਚ ਅਕਾਲ ਪੁਰਖ ਹੈ, ਅਕਾਲ ਪੁਰਖ ਦੇ ਵਿਚਕਾਰ ਗੁਰੂ ਵੀ ਨਹੀਂ ਆਉਂਦੇ। ਅਕਾਲ ਪੁਰਖ ਕੀ ਫੌਜ ਹੈ ਖਾਲਸਾ, ਇਹਦੇ ਵਿਚਕਾਰ ਗੁਰੂ ਆਪ ਨਹੀਂ ਆਉਂਦੇ। ਖਾਲਸਾ ਦਾ ਮਾਨਾ ਇਹ ਹੈ ਉਹ ਜਿਹੜੀ ਕਿ ਬਾਦਸ਼ਾਹ ਦੇ ਅਧੀਨ ਸਿੱਧੀ ਹੋਵੇ, ਤੇ ਸਿੱਖੀ 'ਚ ਬਾਦਸ਼ਾਹ ਕੌਣ ਹੈ? ਅਕਾਲ ਪੁਰਖ। ਅਕਾਲ ਪੁਰਖ ਤੇ ਸਿੱਖ ਦੇ ਵਿਚਕਾਰ ਕੋਈ ਫਾਸਲਾ ਨਹੀਂ ਹੈ, ਕੋਈ ਵਿਚੋਲਾ ਨਹੀਂ ਹੈ, ਕੋਈ ਗੁਰੂ ਨਹੀਂ ਹੈ, ਪ੍ਰਧਾਨ ਨਹੀਂ ਹੈ, ਸਾਧ ਨਹੀਂ ਹੈ, ਕੋਈ ਟੀਚਰ ਨਹੀਂ ਹੈ, ਕੁਝ ਵੀ ਨਹੀਂ ਹੈ ਇਹਦੇ ਵਿੱਚ। ਗੱਲ ਜਿਹੜੀ ਮੈਂ ਕਰਨੀ ਚਾਹੁੰਦਾ, ਤੁਸੀਂ ਸਵਾਲ ਪੁੱਛ ਰਹੇ ਸੀਗੇ ਉਹਦੇ ਮੁਤੱਲਕ ਤੁਸੀਂ ਗੱਲ ਕੀਤੀ ਸੀ ਵੀ ਕੋਈ ਜਥੇਬੰਦੀਆਂ ਕਹਿ ਰਹੀਆਂ ਨੇ ਵੀ ਅਕਾਲ ਤਖਤ ਦੇ jathedar ਵਾਸਤੇ ਇੱਕ ਨਿਯਮਾਵਲੀ ਹੋਣੀ ਚਾਹੀਦੀ, ਇੱਕ ਸਿਸਟਮ ਹੋਣਾ ਚਾਹੀਦਾ, ਇੱਕ ਸੈਕਟਰੀ ਹੋਣਾ ਚਾਹੀਦਾ, ਸੈਕਟਰੀਏਟ ਹੋਣਾ ਚਾਹੀਦਾ ਵੀ ਵੀ ਕਿਵੇਂ ਉਹਨੂੰ ਚੁਣਿਆ ਜਾਵੇ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਮੁਮਕਿਨ ਨਹੀਂ ਹੈ, ਪੋਸੀਬਲ ਹੀ ਨਹੀਂ ਹੈ ਕਿ ਉਹਦੇ ਵਾਸਤੇ ਕਿ ਤੁਸੀਂ ਸਿਸਟਮ ਬਣਾ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੁਲਾਜ਼ਮ ਹੈ, ਜੋ ਅੱਜ ਦੇ ਸਿਸਟਮ 'ਚ ਦੇਖਿਆ ਜਾਏ ਉਹਨੂੰ ਬਣਾਉਣ ਦਾ ਕੋਈ ਨਿਯਮ ਨਹੀਂ ਬਣਾਇਆ ਜਾ ਸਕਦਾ। ਰਹਿਤ ਮਰਿਆਦਾ ਵਿੱਚ ਵੀ ਲਿਖਿਆ ਹੈ ਤੇ ਗੁਰਦੁਆਰਾ ਐਕਟ ਵਿੱਚ ਵੀ ਲਿਖਿਆ ਵੀ ਉਹ ਇੱਕ ਮਿਨਿਸਟਰ ਹੈ। ਮਿਨਿਸਟਰ ਜਿਹੜਾ ਉਹ ਅੰਗਰੇਜ਼ੀ ਦਾ ਟਰਮ ਜਿਹੜਾ ਆਇਆ ਤਾਂ ਈਸਾਈਅਤ ਚੋਂ ਹੈ, ਕ੍ਰਿਸਚੀਅਨਟੀ ਚੋਂ ਆਇਆ, ਜਿਹਦਾ ਮਤਲਬ ਇੱਕ ਕਿਸਮ ਦਾ ਪੁਜਾਰੀ ਹੁੰਦਾ, ਸੀਨੀਅਰ ਪੁਜਾਰੀ ਕਹਿ ਲਓ।
ਤੇ ਜੇਕਰ ਭਾਈ ਰਤਨ ਸਿੰਘ ਭੰਗੂ ਨੂੰ ਪੜ੍ਹੋ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ, ਤੇ ਭਾਈ ਮਨੀ ਸਿੰਘ ਵਾਸਤੇ ਵੀ ਉਹੀ ਲਿਖਦਾ, ਪੁਜਾਰਨ ਸਿਓ ਵੱਡੋ ਪੁਜਾਰੀ। ਉਹ ਪੁਜਾਰੀਆਂ ਦਾ ਵੱਡਾ ਪੁਜਾਰੀ ਸੀ, ਸੀਨੀਅਰ ਪੁਜਾਰੀ ਸੀ, ਬਹੁਤ ਪੁਜਾਰੀ ਸਨ, ਪੁਜਾਰੀਆਂ ਚੋਂ ਵੱਡਾ ਪੁਜਾਰੀ ਉਹ ਸੀ, ਤੇ ਇਹਦਾ ਦਰਜਾ ਜਿਹੜਾ ਪੁਜਾਰੀ ਵਾਲਾ ਹੈ। ਦੂਸਰੀ ਗੱਲ ਵੀ ਕੀ ਇਹ ਸਿਸਟਮ ਬਣ ਸਕਦਾ ਹੈ? ਪਹਿਲੀ ਗੱਲ ਤੇ ਮੰਨ ਲਓ ਜੇ ਤੁਸੀਂ ਰੱਖਣਾ ਹੈ ਅਖੌਤੀ jathedar, ਤੇ ਕੀ ਇਹਦਾ ਸਿਸਟਮ ਬਣ ਸਕਦਾ ਹੈ? ਸਵਾਲ ਦਾ ਜਵਾਬ ਹੈ ਨਹੀਂ ਬਣ ਸਕਦਾ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਪੂਰਾ ਹੱਕ ਹੈ ਕਿ ਉਹ ਜਿਹਨੂੰ ਮਰਜ਼ੀ ਇੱਥੇ ਗ੍ਰੰਥੀ ਥਾਪੇ। ਹੁਣ ਤਾਂ ਗ੍ਰੰਥੀ ਵੀ ਅੱਜ ਕੱਲ੍ਹ ਭਿੰਡਰਾ ਮਹਿਤਾ ਜਥੇ ਦੀ ਮਰਜ਼ੀ ਨਾਲ ਚੱਲਦੇ ਹਨ, ਤੇ ਭਿੰਡਰਾ ਮਹਿਤਾ ਜਥੇ ਬਾਰੇ ਬਲਵੰਤ ਸਿੰਘ ਨੰਦਗੜ੍ਹ ਨੇ ਕਿਹਾ ਵੀ ਇਹ ਹੁਕਮ ਸਾਰੇ ਨਾਗਪੁਰ ਤੋਂ ਆਰ ਐਸ ਐਸ ਤੋਂ ਲੈਂਦੇ ਨੇ। ਸੋ ਯਾਨੀ ਇਹ ਆਰ ਐਸ ਐਸ ਦੇ ਹੀ ਅਖੌਤੀ jathedar ਨੇ, ਉਹਨਾਂ ਦੇ ਗ੍ਰੰਥੀ ਨੇ। ਸਾਰੇ ਦਰਬਾਰ ਸਾਹਿਬ ਦੇ ਗ੍ਰੰਥੀ ਜਿਹੜੇ ਨੇ ਹੁਣ ਆਰ ਐਸ ਐਸ ਦੇ, ਨਿਰਮਲਿਆਂ ਦੇ, ਉਦਾਸੀਆਂ ਦੇ, ਬ੍ਰਾਹਮਣਾਂ ਦੇ, ਉਹਨਾਂ ਦੇ ਟੋਲਿਆਂ ਦੇ ਵਿੱਚੋਂ ਹਨ। ਕੋਈ ਐਸਾ ਗ੍ਰੰਥੀ ਨਹੀਂ ਹੈ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਿੱਖ ਮਿਸ਼ਨਰੀ ਕਾਲਜ ਵਿੱਚੋਂ ਵੀ ਪੜ੍ਹ ਕੇ ਆਇਆ ਹੋਵੇ। ਸੋ ਇਹ ਸਾਰੇ ਪੁਜਾਰੀ ਜਿਹੜੇ ਨੇ ਇਹ ਸਿੱਖੀ ਦੇ ਨਹੀਂ, ਬ੍ਰਾਹਮਣੀ ਪੁਜਾਰੀ ਨੇ। ਖੈਰ, ਗੱਲ ਕਰ ਰਿਹਾ ਸਾਂ ਅਖੌਤੀ jathedar ਦੀ, ਵੀ ਅਖੌਤੀ jathedar ਦੇ ਅਹੁਦੇ ਵਾਸਤੇ ਕਦੇ ਦਲ ਖਾਲਸਾ ਉੱਠਦਾ, ਕੋਈ ਪੰਥ ਪ੍ਰਧਾਨੀ ਉੱਠਦੀ ਹੈ, ਕੋਈ ਵਿਦੇਸ਼ਾਂ ਦੀਆਂ ਜਥੇਬੰਦੀਆਂ ਉੱਠਦੀਆਂ ਨੇ, ਕਦੇ ਕੋਈ ਕਹਿ ਦਿੰਦਾ, ਕਦੇ ਕੋਈ ਕਹਿੰਦਾ ਵੀ ਇਹਦੇ ਵਾਸਤੇ ਨਿਯਮ ਬਣਾਏ ਜਾਣ। ਜੋਗਿੰਦਰ ਸਿੰਘ ਵੇਦਾਂਤੀ ਜਦੋਂ ਮੁੱਖ ਸੇਵਾਦਾਰ ਬਣਿਆ ਉੱਨੀ ਸੌ ਨੜਿਨਵੇਂ ਦੇ ਅਖੀਰ ਵਿੱਚ, ਸ਼ਾਇਦ ਦੋ ਹਜ਼ਾਰ ਤਿੰਨ ਵਿੱਚ ਜਦੋਂ ਬਣਿਆ ਮੇਰੇ ਖਿਆਲ, ਉਸਨੇ ਇਹ ਕਿਹਾ ਸੀਗਾ ਕਿ ਇੱਕ ਸਿਸਟਮ ਬਣਾਇਆ ਜਾਵੇ ਜਿਹਦੇ ਵਿੱਚ jathedar ਜਿਹੜੇ ਨੇ ਉਹਨਾਂ ਨੂੰ ਬਣਾਉਣ ਦਾ, ਉਹਨਾਂ ਦੇ ਹੱਕਾਂ ਦਾ, ਉਹਨਾਂ ਦੀਆਂ ਫਰਜ਼ ਜਿਹੜੇ ਨੇ, rights and duties, system of selection, ਇਹ ਜਿਹੜਾ ਬਣਾਇਆ ਜਾਵੇ। ਪਹਿਲੀ ਗੱਲ ਤੇ ਇਹ ਪੋਸੀਬਲ ਹੀ ਨਹੀਂ, ਕਦੇ ਨਹੀਂ ਹੋ ਸਕਦਾ ਕਿ ਸਾਰੇ ਸਿੱਖ ਇੱਕ ਬੰਦੇ ਤੇ ਐਗਰੀ ਕਰ ਜਾਣ। ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਹਾਕਮ ਹੈ, ਪ੍ਰਧਾਨ ਹੈ, ਉਹ ਕਿਵੇਂ ਮਨਜ਼ੂਰ ਕਰੇਗਾ ਵੀ ਉਹਦੇ ਉੱਪਰ ਵੀ ਇੱਕ ਕੁੰਡਾ ਆ ਜਾਵੇ, ਕਿਉਂਕਿ ਉਹਨੇ ਤਾਂ ਉਹਦੇ ਕੋਲ ਆਪਣੀ ਮਰਜ਼ੀ ਦੇ ਫੈਸਲੇ ਕਰਵਾਉਣੇ ਹਨ। ਇੱਕ ਗੱਲ। ਦੂਜੀ ਗੱਲ, ਸਿਧਾਂਤਕ ਤੌਰ ਤੇ ਬਿਲਕੁਲ ਗਲਤ ਹੈ ਕਿ ਕਿਸੇ ਅਖੌਤੀ jathedar ਦੇ ਨਿਯਮ ਬਣਾਏ ਜਾਣ। ਜਦ jathedar ਦਾ ਅਹੁਦਾ ਹੀ ਨਹੀਂ ਹੈ ਤੇ ਇਹਦੇ ਨਿਯਮ ਕਿਉਂ ਬਣਾਏ ਜਾਣ? ਇਹ ਨਕਲੀ ਅਹੁਦਾ ਹੈ, ਇਹ ਨਾਜਾਇਜ਼ ਅਹੁਦਾ ਹੈ, ਇਹ ਧੋਖਾ ਹੈ ਸਿੱਖ ਪੰਥ ਦੇ ਨਾਲ, ਸਿੱਖ ਫਿਲਾਸਫੀ ਨਾਲ, ਸਿੱਖ ਤਾਰੀਖ ਨਾਲ। ਗੱਲ ਇਸ ਤਰ੍ਹਾਂ ਹੋਈ ਸੀ ਬਾਰਾਂ ਅਕਤੂਬਰ ਉੱਨੀ ਸੌ ਵੀਹ ਦੇ ਦਿਨ, ਜਦੋਂ ਅਖੌਤੀ ਅਛੂਤ ਜਥੇਬੰਦੀਆਂ ਦੇ ਸਿੱਖ ਜਿਹੜੇ ਨੇ ਉਹ ਮੱਥਾ ਟੇਕਣ ਵਾਸਤੇ ਅਕਾਲ ਤਖਤ ਵੱਲ ਆ ਰਹੇ ਆ ਤੇ ਪ੍ਰਸ਼ਾਦ ਲੈ ਕੇ ਆ ਰਹੇ ਨੇ, ਤੇ ਪੁਜਾਰੀ ਭੱਜ ਗਏ ਵੀ ਕਿਤੇ ਇਹਨਾਂ ਦਾ ਪ੍ਰਸ਼ਾਦ ਕਬੂਲ ਨਾ ਕਰਨਾ ਪੈ ਜਾਵੇ। ਤੇ ਜਦੋਂ ਸਾਰੇ ਪੁਜਾਰੀ ਭੱਜ ਗਏ, ਖਾਲੀ ਜਗ੍ਹਾ ਦੇਖ ਕੇ ਜਿਹੜੇ ਸੰਗਤ ਸੀ ਉਹਨਾਂ ਨੇ ਕਿਹਾ ਵੀ ਅਕਾਲ ਤਖਤ ਸੁੰਜਾ ਛੱਡ ਗਏ ਨੇ ਤੇ ਅਕਾਲ ਤਖਤ ਦੀ ਸੇਵਾ ਸੰਭਾਲ ਵਾਸਤੇ ਕੋਈ ਸਿੰਘ ਆਪਣਾ ਨਾਂ ਦੇਣ, ਇੱਥੇ ਜਿਹੜੇ ਡਿਊਟੀਆਂ ਸੰਭਾਲ ਲੈਣ। ਤੋ ਉਹਨਾਂ ਨੇ ਕਿਹਾ ਵੀ ਇੱਕੀ ਬੰਦੇ ਚਾਹੀਦੇ ਨੇ, ਪੰਜ ਜਿਹੜੇ ਇੱਕ ਗੇਟ ਤੇ, ਪੰਜ ਇੱਕ ਗੇਟ ਤੇ, ਪੰਜ ਪ੍ਰਸ਼ਾਦ ਤੇ ਸੇਵਾ ਵਾਸਤੇ, ਕੋਈ ਪਾਠ ਵਾਸਤੇ, ਕੋਈ ਹੋਰ ਇਸ ਤਰ੍ਹਾਂ। ਇੱਕ ਉਹਨਾਂ ਦੇ ਉੱਤੇ ਮੁਖੀ ਹੋਵੇ ਜਿਹੜਾ ਉਸ ਜਿਹੜੀ ਸੇਵਾ ਕਰਨ ਵਾਲੇ ਵੀਹਾਂ ਬੰਦਿਆਂ ਦੇ ਉੱਤੇ ਇੱਕ ਮੁਖੀ ਹੋ ਜਾਵੇਗਾ।
ਤੋ ਜਿਹੜੇ ਸੀਗਾ ਸਤਾਰਾਂ ਜਿਹਨਾਂ ਨੇ ਆਪਣੇ ਨਾਂ ਦਿੱਤੇ, ਇੱਕੀ ਪੂਰੇ ਵੀ ਨਹੀਂ ਹੋਏ। ਤੋ ਸਤਾਰਾਂ ਦਾ ਇੱਕ ਜਥਾ ਉਸ ਕਾਇਮ ਕਰ ਦਿੱਤਾ ਗਿਆ ਜਿਹੜਾ ਕਿ ਸੇਵਾ ਕਰ ਰਿਹਾ ਸੀਗਾ, ਤੇ ਉਸ ਜਥੇ ਦਾ ਮੁਖੀ ਸੀਗਾ ਤੇਜਾ ਸਿੰਘ ਭੁੱਚਰ। ਉੱਥੋਂ ਬਣ ਗਿਆ ਵੀ ਅਕਾਲ ਤਖਤ ਦਾ jathedar. ਐਕਚੁਅਲੀ ਅਕਾਲ ਤਖਤ ਦੀ ਸੇਵਾ ਕਰਨ ਵਾਲੇ ਜਥੇ ਦਾ jathedar ਸੀ, ਅਕਾਲ ਤਖਤ ਦਾ jathedar ਨਹੀਂ। ਅਕਾਲ ਤਖਤ ਦਾ jathedar ਤਾਂ ਹੋ ਹੀ ਨਹੀਂ ਸਕਦਾ। jathedar ਤਾਂ ਕਿਸੇ ਜਥੇ ਦਾ ਹੁੰਦਾ, ਕਿਸੇ ਜਥੇਬੰਦੀ ਦਾ ਹੁੰਦਾ। ਅਕਾਲ ਤਖਤ ਕੋਈ ਜਥਾ ਹੈ? ਅਕਾਲ ਪੁਰਖ ਦਾ ਤਾਂ ਤਖਤ ਹੈ, ਤਖਤ ਦਾ jathedar ਨਹੀਂ ਹੋ ਸਕਦਾ। ਤਖਤ ਦਾ ਸੇਵਾਦਾਰ ਹੋ ਸਕਦਾ ਹੈ, ਤਖਤ ਦਾ ਸਰਬਰਾਹ ਹੋ ਸਕਦਾ ਹੈ, ਦਰਖਤ ਦਾ ਦਰਖਤ ਦਾ ਜਿਹੜਾ ਛਾਉਣੀ ਬਰਦਾਰ, ਉਹ ਕੁਝ ਕੋਈ ਵੀ ਨਾਂ ਰੱਖ ਸਕਦੇ ਹੋ, ਪਰ ਘੱਟੋ ਘੱਟ jathedar ਤੇ ਨਾਂ ਨਹੀਂ ਹੋ ਸਕਦਾ। ਤਾਂ ਇਹ ਅਕਾਲ ਤਖਤ ਦਾ ਅਖੌਤੀ jathedar ਇਸ ਤਰ੍ਹਾਂ ਬਾਰਾਂ ਅਕਤੂਬਰ ਉੱਨੀ ਸੌ ਵੀਹ ਵਾਲੇ ਦਿਨ ਬਣਿਆ। ਫਿਰ ਇੱਕ ਹੋਰ ਗੱਲ ਹੈ, ਉੱਨੀ ਸੌ ਵੀਹ ਤੋਂ ਬਾਅਦ ਵੀ ਅਕਾਲ ਤਖਤ ਦਾ ਅਖੌਤੀ jathedar ਕਿਤੇ ਨਹੀਂ ਨਜ਼ਰ ਆਉਂਦਾ। ਉਹ ਕੀ ਕਰਦੇ ਆ, ਜਿਹੜੇ ਪੁਜਾਰੀ ਸੇਵਾ ਕਰਨ ਵਾਲੇ ਬੰਦੇ ਬੈਠੇ ਸਨ ਜਾਂ ਗ੍ਰੰਥੀ ਬੈਠੇ ਸਨ, ਉਹਨਾਂ ਤੇ ਜਿਹੜਾ ਮੁਖੀ ਅਖੌਤੀ jathedar ਜਿਹਨੂੰ ਹੁਣ ਕਹਿਣ ਲੱਗ ਪਏ ਨੇ, ਉਹ ਜਦੋਂ ਕੋਈ ਜੱਥਾ ਉੱਥੋਂ ਗ੍ਰਿਫਤਾਰੀ ਵਾਸਤੇ ਜਾਂਦਾ ਸੀ ਗੁਰਦੁਆਰਾ ਸੁਧਾਰ ਲਹਿਰ ਵਿੱਚ ਉੱਨੀ ਸੌ ਇਹ ਹੁਣ ਬਾਰਾਂ ਅਕਤੂਬਰ ਉੱਨੀ ਸੌ ਵੀਹ ਦੀ ਗੱਲ ਹੈ, ਤੇ ਉੱਨੀ ਸੌ ਪੰਜੀ ਤੱਕ ਇਹ ਜਿਹੜੀ ਇਹ ਪੰਜ ਕੁ ਸਾਲ ਤਕਰੀਬਨ ਅਕਾਲੀ ਲਹਿਰ ਚੱਲੀ ਹੈ। ਜਿੱਥੇ ਗ੍ਰਿਫਤਾਰੀ ਦੇਣ ਜਾਂਦੇ ਸੀ, ਭਾਵੇਂ ਨਨਕਾਣਾ ਸਾਹਿਬ ਜਾਣ, ਗੁਰੂ ਕਾ ਬਾਗ, ਗੁਰੂ ਦਾ ਬਾਗ ਜਾਣ, ਜੈਤੋ ਵਿੱਚ ਜਾਣ, ਕੰਗਸਰ, ਜਾਂ ਫਿਰ ਜਿਹੜੇ ਹੋਰ ਦੋ ਚਾਰ ਫੇਰੂ ਦਾ ਮੋਰਚਾ ਲੱਗਿਆ ਸੀ, ਇੱਕ ਦੋ ਹੋਰ ਮੋਰਚੇ ਨਿੱਕੇ ਨਿੱਕੇ ਸ਼ਹੀਦਗੰਜ ਦੇ ਮੋਰਚੇ ਲੱਗੇ ਸਨ ਬਾਅਦ ਵਿੱਚ। ਸੋ ਉਹਨਾਂ ਮੋਰਚਿਆਂ ਜਾਣ ਵਾਲਿਆਂ ਨੂੰ ਉਹ ਸਰੋਪਾ ਗਲ 'ਚ ਪਾਉਂਦੇ ਸੀ, ਉਹਨਾਂ ਨੂੰ ਉੱਥੋਂ ਤੋਰਿਆ ਕਰਦੇ ਸਨ, ਅਰਦਾਸ ਕਰਦੇ ਸਨ, ਅਰਦਾਸੀਏ ਸਨ, ਅਰਦਾਸ ਦੀ ਜ਼ਿੰਮੇਵਾਰੀ ਹੁੰਦੀ ਸੀ ਜਿਸ ਦੀ। ਇਹ jathedar ਕੋਈ ਹੱਕ, ਕੋਈ ਕੌਮ ਦਾ ਨੁਮਾਇੰਦਾ ਤਾਂ ਨਹੀਂ ਸੀਗਾ, ਨਾ ਹੀ ਕੌਮ ਦਾ ਕੋਈ ਨੁਮਾਇੰਦਾ ਹੋ ਸਕਦਾ। ਉਸ ਤੋਂ ਬਾਅਦ ਵੀ ਤੁਸੀਂ ਦੇਖੋ ਬਈ ਅਕਾਲੀ ਲਹਿਰ ਤੋਂ ਬਾਅਦ ਕਿਤੇ ਨਾਂ ਨਿਸ਼ਾਨ ਨਹੀਂ ਹੈ। ਉੱਨੀ ਸੌ ਉਨਾਸੀ ਦੀ ਪਹਿਲੀ ਘਟਨਾ ਆਉਂਦੀ ਹੈ, ਇੱਕ ਵਿਚਕਾਰ ਆਉਂਦੀ ਹੈ ਉੱਨੀ ਸੌ ਸਤਾਈ ਵਿੱਚ, ਜਦੋਂ ਤੇਜਾ ਸਿੰਘ ਭਸੌੜ ਵਾਲੇ ਨੂੰ ਪੰਥ ਚੋਂ ਅਖੌਤੀ ਤੌਰ ਤੇ ਖਾਰਜ ਕੀਤਾ ਗਿਆ। ਤਾਂ ਉਹਨੂੰ ਖਾਰਜ ਕਰਨ ਵਾਸਤੇ ਕੋਈ jathedar ਨਹੀਂ ਸੀ। ਉਹ ਸ਼੍ਰੋਮਣੀ ਕਮੇਟੀ ਦੀ ਰਹਿਤ ਮਰਿਆਦਾ ਕਮੇਟੀ ਜਿਹੜੀ ਹੈ, ਜਿਹੜੀ ਕਿ ਸਿੱਖ ਧਾਰਮਿਕ ਸਲਾਹਕਾਰ ਕਮੇਟੀ ਹੈ, ਉਹਨਾਂ ਨੇ ਇੱਕ ਮਤਾ ਬਣਾਇਆ, ਸ਼੍ਰੋਮਣੀ ਕਮੇਟੀ ਨੇ ਪਾਸ ਕੀਤਾ ਤੇ ਉੱਥੋਂ ਦੇ ਪੁਜਾਰੀ ਨੇ ਜਿਹੜਾ ਉਸ ਨੂੰ ਉੱਥੋਂ ਪੜ੍ਹ ਦਿੱਤਾ, ਰਿਲੀਜ਼ ਕਰ ਦਿੱਤਾ। ਫਿਰ ਉੱਨੀ ਸੌ ਉਨਾਸੀ ਵਿੱਚ ਇੱਕ ਵਾਰੀ ਮਾਸਟਰ ਤਾਰਾ ਸਿੰਘ ਤੇ ਫਤਿਹ ਸਿੰਘ ਤੇ ਸਾਰਿਆਂ ਨੇ ਜਦੋਂ ਵਰਤ ਜਿਹੜੇ ਆ ਛੱਡੇ ਹੈ, ਤਾਂ ਉੱਨੀ ਸੌ ਇਹ ਉੱਨੀ ਸੌ ਇਹ ਗੱਲ ਬਾਹਠ ਦੀ ਹੈ, ਉੱਨੀ ਸੌ ਬਾਹਠ ਵਿੱਚ ਜਦੋਂ ਇਹ ਸੱਠ ਵਿੱਚ ਮਾਸਟਰ ਤਾਰਾ ਫਤਿਹ ਸਿੰਘ ਨੇ ਛੱਡਿਆ, ਇਕਾਹਠ ਵਿੱਚ ਫਿਰ ਮਾਸਟਰ ਤਾਰਾ ਸਿੰਘ ਨੇ ਛੱਡਿਆ, ਫਿਰ ਫਤਿਹ ਸਿੰਘ ਨੇ ਛੱਡਿਆ, ਇਸ ਤਰ੍ਹਾਂ ਕਈ ਛੱਡੇ। ਤੋਂ ਇੱਕ ਇਹ ਕੇਸ ਜਿਹੜਾ ਉਹ ਹੱਲ ਕਰਨ ਵਾਸਤੇ ਇੱਕ ਪੰਜ ਮੈਂਬਰੀ ਸਾਲਸੀ ਕਮੇਟੀ ਬਣਾਈ ਗਈ, ਜਿਹਦੇ ਵਿੱਚ ਪੁਜਾਰੀ ਸਾਰੇ ਸ਼ਾਮਿਲ ਸਨ, ਅਕਾਲ ਤਖਤ ਦਾ ਦਰਬਾਰ ਸਾਹਿਬ ਦੇ ਸਾਰੇ ਪੁਜਾਰੀ ਸ਼ਾਮਿਲ ਸਨ। ਉਹਨਾਂ ਨੇ ਇੱਕ ਫੈਸਲਾ ਦਿੱਤਾ, ਕੋਈ ਹੁਕਮਨਾਮਾ ਨਹੀਂ ਜਾਰੀ ਕੀਤਾ, ਕੋਈ ਹੁਕਮ ਨਹੀਂ ਕੀਤਾ, ਕੋਈ ਇੱਕ ਫੈਸਲਾ ਕੀਤਾ ਜਿਹਦੇ ਨਾਲ ਉਹ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਸੀ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ। ਫਿਰ ਉਸ ਤੋਂ ਬਾਅਦ ਉੱਨੀ ਸੌ ਉਨਾਸੀ ਵਿੱਚ ਜਦੋਂ ਬਾਦਲ ਦੀ ਹਕੂਮਤ ਸੀ ਤੇ ਟੌਹੜਾ ਤੇ ਤਲਵੰਡੀ ਨੇ ਇਹ ਵੇਖਿਆ ਵੀ ਹਕੂਮਤ ਸਾਨੂੰ ਹਿੱਸਾ ਨਹੀਂ ਮਿਲ ਰਿਹਾ, ਤਾਂ ਇਹਨਾਂ ਨੇ ਅਖੌਤੀ jathedar ਦੇ ਨਾਂ ਤੇ, ਪੁਜਾਰੀ ਦੇ ਨਾਂ ਤੇ ਇੱਕ ਪਟੀਸ਼ਨ ਦੇ ਦਿੱਤੀ ਵੀ ਦੇਖੋ ਜੀ ਇਹ ਗਲਤ ਕਰ ਰਿਹਾ ਹੈ, ਇਹ ਪੰਥਕ ਰਵਾਇਤਾਂ ਨੂੰ ਢਾਹ ਲਾ ਰਿਹਾ, ਇੱਦਾਂ ਦੇ ਹੋਰ ਬਹਾਨੇ ਲਾਣੇ ਹੁੰਦੇ। ਅਸਲ ਮਸਲਾ ਸੀ ਵੀ ਤਾਕਤ 'ਚ ਉਹਨਾਂ ਨੂੰ ਹਿੱਸਾ ਘੱਟ ਮਿਲ ਰਿਹਾ ਸੀਗਾ। ਤੋ ਖੈਰ ਉਸ ਵੇਲੇ ਦੇ ਡਰਾਮੇ ਵਿੱਚ ਵੀ ਜੋ ਕੁਛ ਹੋਇਆ ਉਹ ਵੀ ਜਿਹੜਾ ਕਈਆਂ ਨੇ ਮਨਜ਼ੂਰ ਕੀਤਾ ਨੇ, ਕਈਆਂ ਨੇ ਨਹੀਂ ਮਨਜ਼ੂਰ ਕੀਤਾ। ਅਸਲ ਅਕਾਲ ਤਖਤ ਦੇ ਅਖੌਤੀ jathedar ਦੀ ਗੱਲ ਉੱਨੀ ਸੌ ਛਿਆਸੀ ਦੀ ਛੱਬੀ ਜਨਵਰੀ ਨੂੰ ਬਣੀ ਹੈ, ਜਦੋਂ ਭਿੰਡਰਾ ਮਹਿਤਾ ਜੱਥਾ ਵਾਲਿਆਂ ਨੇ ਆ ਕੇ ਤੇ ਉੱਥੇ ਇਕੱਠ ਕੀਤਾ ਤੇ ਕਬਜ਼ਾ ਕਰਕੇ ਤੇ ਜਸਬੀਰ ਸਿੰਘ ਰੋਡੇ ਨੂੰ jathedar ਬਣਾਤਾ। ਉਹ ਵੀ ਇਸ ਕਰਕੇ ਵੀ ਇੱਦਾਂ ਬਣਾਵਾਂਗੇ ਕਿ ਉਹ ਸ਼ਾਇਦ ਜੇਲ੍ਹ ਵਿੱਚੋਂ ਰਿਹਾ ਹੋ ਜਾਏ, ਜਿਹੜਾ ਉਸ ਵੇਲੇ ਸਾਗਰ ਜੇਲ੍ਹ ਮੱਧ ਪ੍ਰਦੇਸ਼ ਵਿੱਚ ਬੈਠਾ ਸੀ। ਇੱਥੋਂ ਆਉਂਦੀ ਅਕਾਲ ਤਖਤ ਦੇ ਅਖੌਤੀ jathedar ਦੀ ਕਹਾਣੀ ਸ਼ੁਰੂ। ਬੁਰਛਾਗਰਦੀ ਦਾ ਦੌਰ ਰਿਹਾ ਸਾਰਾ ਛਿਆਸੀ ਤੋਂ ਬਾਅਦ ਲੈ ਕੇ ਨੜਿਨਵੇਂ ਤੱਕ, ਅਠਾਨਵੇਂ ਦੇ ਅਖੀਰ ਤੱਕ। ਇਹ ਬਾਰਾਂ ਸਾਲ ਕਦੇ ਕੋਈ jathedar, ਕਦੇ ਕੋਈ ਆ ਰਿਹਾ, ਕਦੇ ਦਰਸ਼ਨ ਸਿੰਘ ਆ ਰਿਹਾ ਰਾਗੀ, ਕਦੇ ਰਣਜੀਤ ਸਿੰਘ ਆ ਰਿਹਾ, ਕਦੇ ਕੋਈ ਹੋਰ ਆ ਰਿਹਾ। ਉਹਨਾਂ ਨੇ ਆ ਕੇ ਇਸ ਅਹੁਦੇ ਦੇ ਉੱਤੇ ਇਸ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰਨਾ ਸ਼ੁਰੂ ਕਰਤਾ ਜਿਵੇਂ ਕਿ ਕੌਮ ਦੇ ਸਭ ਤੋਂ ਵੱਡੇ ਨੁਮਾਇੰਦੇ, ਕੌਮ ਦੇ ਮਾਲਕ, ਕੌਮ ਦੇ ਵਾਹਿਦ ਆਗੂ ਹੁੰਦੇ ਹਨ, ਜਦ ਕਿ ਸਿੱਖ ਸਿਧਾਂਤਾਂ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀ। ਅਠਾਨਵੇਂ 'ਚ ਆ ਕੇ ਦਸੰਬਰ ਦੇ ਵਿੱਚ ਆ ਕੇ ਟੌਹੜੇ ਨਾਲ ਬਾਦਲ ਦੀ ਟਕਰਾਅ ਹੋ ਗਿਆ ਤੇ ਬਾਦਲ ਨੇ ਆ ਕੇ ਕਬਜ਼ਾ ਕਰ ਲਿਆ। ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਹੈ, ਹੁਣ ਬਾਦਲ ਦੀ ਆਪਣੀ ਮਰਜ਼ੀ ਹੈ, ਜਿਹਨੂੰ ਮਰਜ਼ੀ ਲਾਵੇ। ਕਦੇ ਭਾਵੇਂ ਪੂਰਨ ਸਿੰਘ ਨੂੰ ਲਾ ਦੇਵੇ, ਕਦੇ ਜੋਗਿੰਦਰ ਸਿੰਘ ਵੇਦਾਂਤੀ ਨੂੰ ਲਾ ਦੇਵੇ, ਕਦੇ ਗੁਰਬਚਨ ਸਿੰਘ ਨੂੰ ਲਾ ਦੇਵੇ, ਕੱਲ੍ਹ ਨੂੰ ਇਹਨੂੰ ਲਾ ਕੇ ਕੋਈ ਹੋਰ ਲਾ ਦੇਗਾ, ਕੋਈ ਫਰਕ ਨਹੀਂ ਪੈਂਦਾ। ਇਹ ਪੁਜਾਰੀ ਜਿਹੜੇ ਨੇ, ਮੈਂ ਤਾਂ ਇਹਨਾਂ ਦੇ ਵਾਸਤੇ ਲਫ਼ਜ਼ ਧਾਰਮਿਕ ਵੇਸਵਾਵਾਂ ਕਹਿਣਾ, ਬਾਦਲ ਦੀਆਂ ਵੇਸਵਾਵਾਂ ਨੇ। ਜਿਸ ਤਰ੍ਹਾਂ ਕੀਪਸ ਹੁੰਦੀਆਂ ਨੇ ਰੱਖੀਆਂ ਹੋਈਆਂ ਰਖੈਲਾਂ, ਇਹ ਇਸੇ ਤਰ੍ਹਾਂ ਬਾਦਲ ਦੀਆਂ ਰਖੈਲਾਂ ਹੁੰਦੀਆਂ ਨੇ। ਪੁਜਾਰੀ ਜੋ ਜੋ ਇਹ ਵਰਤਦੇ ਹਨ, ਹੋਣੇ ਨਹੀਂ ਚਾਹੀਦੇ। ਇਹ ਜਿੱਦਾਂ ਇਹ ਉਹਨਾਂ ਨਾਲ ਵਰਤਦੇ ਹਨ, ਉਹਨਾਂ ਨੂੰ ਆਪਣੀ ਰਖੈਲਾਂ ਦੇ ਤੌਰ ਤੇ ਉਹਨਾਂ ਕੋਲੋਂ ਆਪਣੇ ਫੈਸਲੇ ਕਰਵਾਉਂਦੇ ਹਨ। ਸਿਧਾਂਤਕ ਤੌਰ ਤੇ ਅਕਾਲ ਤਖਤ ਦੇ ਅਹੁ jathedar ਦਾ ਅਹੁਦਾ ਨਹੀਂ ਹੈ, ਇਤਿਹਾਸ ਵਿੱਚ ਨਹੀਂ ਹੈ। ਇਹ ਉੱਨੀ ਸੌ ਵੀਹ ਤੱਕ ਤਾਂ ਇਹਦਾ ਨਾਂ ਨਿਸ਼ਾਨ ਨਹੀਂ ਸੀ ਤੇ ਉੱਨੀ ਸੌ ਛਿਆਸੀ ਦੀ ਛੱਬੀ ਜਨਵਰੀ ਤੱਕ ਇਸ ਅਹੁਦੇ ਨੂੰ ਜਾਣਦਾ ਤੱਕ ਕੋਈ ਨਹੀਂ ਸੀ। ਇਹ ਸਿਰਫ ਪੁਜਾਰੀ ਹੁੰਦੇ ਸਨ ਔਰ ਇਹਨਾਂ ਦਾ ਕੰਮ ਗ੍ਰੰਥੀ ਤੋਂ ਸੀਨੀਅਰ ਗ੍ਰੰਥੀ ਵਾਲੀ ਸੇਵਾ ਕਰਨਾ। ਸੋ ਇਹਨਾਂ ਦੇ ਨਿਯਮ ਬਣਾਉਣ ਦੀ ਗੱਲ ਜਿਹੜੀ ਹੈ ਉਹ ਜਾਂ ਤੇ ਅਗਿਆਨਤਾ ਹੈ, ਜਾਂ ਫਿਰ ਇਹ ਚਲਾਕੀ ਹੈ, ਜਾਂ ਫਿਰ ਇਹਨਾਂ ਦੇ ਏਜੰਟ ਬਣਨ ਵਾਲੀ ਗੱਲ ਹੈ, ਇਹਨਾਂ ਦੀ ਬੀ ਟੀਮ ਬਣਨ ਦਾ, ਇਹਨਾਂ ਜਥੇਦਾਰਾਂ ਦੀ ਬੀ ਟੀਮ ਬਣਨ ਦੀ ਕੋਸ਼ਿਸ਼ ਹੈ। ਔਰ ਮੈਂ ਇਹ ਗੱਲ ਸਮਝਣਾ ਬਈ ਜਿੰਨਾ ਨੁਕਸਾਨ ਉਹਨਾਂ ਲੋਕਾਂ ਨੇ ਕੀਤਾ ਹੈ ਅਕਾਲ ਤਖਤ ਦਾ, ਜਿਹੜੇ ਅਕਾਲ ਤਖਤ ਤੇ ਪੇਸ਼ ਹੁੰਦੇ ਹਨ ਜਾਂ ਇਹਨਾਂ jathedar ਮੰਨਦੇ ਹਨ ਜਾਂ ਇਹਨਾਂ ਦਾ ਸਤਿਕਾਰ ਥਾਂ ਥਾਂ ਕਰਦੇ ਹਨ ਜਾਂ ਇਹਨਾਂ ਦੀ ਗੱਲ ਸੁਣਦੇ ਹਨ, ਉਹ ਇਹਦਾ ਵੱਡਾ ਨੁਕਸਾਨ ਕਰ ਰਹੇ ਨੇ ਇਸ ਅਹੁਦੇ ਦਾ, ਅਕਾਲ ਤਖਤ ਦਾ। ਅਕਾਲ ਤਖਤ ਦੀ ਦੇ ਸਿਧਾਂਤ ਦੀ ਬੇਅਦਬੀ ਉਹ ਕਰਦੇ ਹਨ ਜਿਹੜੇ ਇਹਨਾਂ ਨੂੰ jathedar ਮੰਨਦੇ ਹਨ, ਜਿਹੜੇ ਕੌਮ ਦੇ ਨੁਮਾਇੰਦੇ ਮੰਨਦੇ ਹਨ। ਕੋਈ ਇਹ ਅਹੁਦਾ ਹੈ ਨਹੀਂ, ਨਕਲੀ ਅਹੁਦਾ ਹੈ, ਨਾਜਾਇਜ਼ ਅਹੁਦਾ ਹੈ। ਇਹ ਇਹ ਸਿੱਖ ਫਿਲਾਸਫੀ ਦਾ ਰੇਪ ਹੈ, ਇੱਕ ਇਤਿਹਾਸ ਦਾ ਰੇਪ ਹੈ, ਜਬਰ ਜਨਾਹ ਹੈ। ਇਹ ਜਿਹੜਾ ਅਹੁਦਾ ਹੈ, ਜਦ ਤੱਕ ਸਿੱਖ ਇਸ ਨੂੰ ਰੱਦ ਨਹੀਂ ਕਰਦੇ ਉਦੋਂ ਤੱਕ ਪੰਥ ਦਾ ਭਲਾ ਨਹੀਂ ਹੋਣਾ। ਇੱਕ ਸਵਾਲ ਮੈਨੂੰ ਕਿਸੇ ਨੇ ਪੁੱਛਿਆ ਕਿ ਵੀ ਇਹ ਅਸੀਂ ਇੱਕ ਬੜਾ ਸੋਹਣਾ ਹਊਆ ਖੜਾ ਕੀਤਾ ਹੋਇਆ ਹੈ ਗੈਰ ਸਿੱਖਾਂ ਵਾਸਤੇ। ਤੇ ਮੈਂ ਉਹਨੂੰ ਪੁੱਛਿਆ, ਭਾਈ ਗੈਰ ਸਿੱਖ ਇਹਨੂੰ ਮੰਨਦੇ ਹੈ ਨਾ ਅਹੁਦੇ ਨੂੰ? ਇਹ ਤਾਂ ਉਹਨਾਂ ਅਦਾਲਤਾਂ ਵਿੱਚ ਚੈਲੰਜ ਹੋਣ ਡਿਆ ਔਰ ਪਤਾ ਲੱਗਦਾ ਪਿਆ ਵੀ ਸ਼ਰੇਆਮ ਇਹ ਬਾਦਲ ਦੇ ਜਿਹੜੇ ਏਜੰਟ ਨੇ, ਇਹਨਾਂ ਦਾ ਕੋਈ ਹੋਰ ਕੋਈ ਕੰਮ ਨਹੀਂ। ਤੋ ਇਸ ਅਹੁਦੇ ਦੀ ਗੈਰ ਸਿੱਖਾਂ ਵਿੱਚ ਕੀ ਵੁੱਕਤ ਹੈ?
ਕੋਈ ਵਕਤ ਨਹੀਂ। ਫਿਰ ਕਹਿੰਦਾ ਵੀ ਕੌਮ ਨੂੰ ਇੱਕ ਤਾਂ ਐਸਾ ਬੰਦਾ ਚਾਹੀਦਾ, ਇੱਕ ਐਸਾ ਥਾਂ ਚਾਹੀਦਾ, ਇੱਕ ਐਸਾ ਸਿਸਟਮ ਚਾਹੀਦਾ ਜਿਹਦੇ ਸਾਰੀ ਕੌਮ ਇਕੱਠੇ ਫੈਸਲੇ ਕਰ ਸਕੇ। ਹਾਂ, ਬਿਲਕੁਲ ਠੀਕ ਹੈ ਗੱਲ। ਔਰ ਇਹ ਹੈ ਵੀ ਸੀ ਸਿੱਖਾਂ ਕੋਲ। ਸਿੱਖਾਂ ਕੋਲ ਇੱਕ ਸਰਬੱਤ ਖਾਲਸਾ ਦਾ ਸਿਧਾਂਤ ਸੀ, ਇੱਕ ਫਲਸਫਾ ਸੀਗਾ ਸਰਬੱਤ ਖਾਲਸਾ ਦਾ। ਸਾਰੀਆਂ ਸਿੱਖ ਜਥੇਬੰਦੀਆਂ, ਜਥੇ, ਗਰੁੱਪ, ਟੋਲੇ ਇਕੱਠੇ ਬੈਠਿਆ ਕਰਦੇ ਸਨ। ਉਹਨਾਂ ਦੇ ਨੁਮਾਇੰਦੇ, ਸਾਰੇ ਸਿੱਖ ਨਹੀਂ ਬੈਠ ਸਕਦੇ, ਪੰਜਾਹ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਲੱਖ, ਦੋ ਲੱਖ, ਦਸ ਲੱਖ, ਉਹਨਾਂ ਦੇ ਨੁਮਾਇੰਦੇ ਜਿੰਨੀਆਂ ਵੀ ਜਥੇਬੰਦੀਆਂ ਦੇ ਉਹ ਬੈਠਣਗੇ ਤੇ ਆਪਣੇ ਵਿੱਚੋਂ ਇੱਕ jathedar ਚੁਣਨਗੇ ਉਸ ਸਾਰੇ ਜਥੇ ਦਾ। ਉਹ ਸਿਸਟਮ ਸੀ, ਜਦੋਂ ਤੱਕ ਉਹ ਚੱਲਦਾ ਰਿਹਾ ਉਹੀ ਕੌਮ ਦੇ ਫੈਸਲੇ ਕਰਦਾ ਸੀ। ਕੋਈ jathedar ਨਹੀਂ ਅਕਾਲ ਤਖਤ ਦਾ ਹੋਇਆ, ਕੋਈ ਹਿਸਟਰੀ 'ਚ ਕੋਈ ਗੱਲ ਨਾਂ ਨਿਸ਼ਾਨ ਨਹੀਂ ਹੈ। ਤੋ ਇਹ ਸਿਸਟਮ ਬਣ ਸਕਦਾ ਹੈ। ਇਹ ਸਿਸਟਮ ਸਿੱਖਾਂ ਦਾ ਨਹੀਂ, ਬਾਕੀਆਂ ਕੋਲ ਵੀ ਹੈਗਾ, ਯਹੂਦੀਆਂ ਕੋਲ ਹੈ, ਵਰਲਡ ਜਿਊਇਸ਼ ਕਾਂਗਰਸ ਹੈ। ਅਸੀਂ ਵਰਲਡ ਸਿੱਖ ਪਾਰਲੀਮੈਂਟ ਬਣਾ ਸਕਦੇ ਹਾਂ। ਨਾਂ ਰੱਖਣ ਦੇ ਕੋਈ ਫਰਕ ਨਹੀਂ ਪੈਂਦਾ ਵੀ ਇਹ ਕਹੋ ਵੀ ਇਹ ਡਾਕਟਰ Harjinder Singh Dilgeer ਦਾ ਦਿੱਤਾ ਹੋਇਆ ਨਾਂ ਹੈ, ਇਸ ਕਰਕੇ ਵਰਲਡ ਸਿੱਖ ਪਾਰਲੀਮੈਂਟ ਨਹੀਂ ਰੱਖਣਾ। ਮੈਂ ਉੱਨੀ ਸੌ ਪਚਾਨਵੇਂ 'ਚ ਇੱਕ ਇਹਨਾਂ ਨੂੰ ਸਮਝਾਇਆ ਸੀਗਾ ਕਿ ਤੁਸੀਂ ਇੱਕ ਵਰਲਡ ਸਿੱਖ ਪਾਰਲੀਮੈਂਟ ਬਣਾ ਲਓ। ਇਹਨਾਂ ਨੇ ਉਸ ਨੂੰ ਚਲਾਕੀ ਨਾਲ ਵਰਲਡ ਸਿੱਖ ਕੌਂਸਲ ਬਣਾ ਕੇ ਆਪੋ ਆਪਣੀ ਜੇਬ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਉਹ ਵੀ ਪੁਜਾਰੀਆਂ ਦਾ ਤੇ ਜਥੇਦਾਰਾਂ ਦਾ ਤੇ ਲੀਡਰਾਂ ਦਾ ਕੰਮ ਸੀਗਾ, ਜਿਹੜੀ ਕਿ ਫੇਲ ਹੋਣੀ ਸੀ ਤੇ ਹੋਈ। ਹੁਣ ਵੀ ਥਾਂ ਥਾਂ ਤੇ ਕੋਈ World Sikh Council, World Sikh Conference, World Sikh Federation, World Sikh Association, ਇਹੋ ਜਿਹੀਆਂ ਬਥੇਰੀਆਂ ਬਣੀਆਂ ਹੋਈਆਂ। ਚਾਰ ਪੰਜ ਬੰਦੇ ਬਣਦੇ ਆ ਤੇ ਆਪਣੇ ਹਰ ਪਾਸ ਦੋ ਚਾਰ ਦੇਸ਼ਾਂ ਵਿੱਚੋਂ ਇੱਕ ਇੱਕ ਦੋ ਦੋ ਬੰਦੇ ਆਪਣੇ ਦੋਸਤਾਂ ਨੂੰ ਪਾ ਕੇ ਤੇ ਜਥੇਬੰਦੀ ਬਣਾ ਲੈਂਦੇ ਹਨ। ਵੈਬਸਾਈਟਾਂ ਤੇ ਆਪੋ ਆਪਣੇ ਜਿਹੜਾ ਵੈਬ ਪੇਜ ਬਣਾ ਲੈਂਦੇ ਹਨ ਜਾਂ ਇਸ ਤਰ੍ਹਾਂ ਦਾ ਹੋਰ ਕੋਈ ਅਦਾਰਾ ਬਣਾ ਲੈਂਦੇ ਹਨ। ਦਰਅਸਲ ਸਿੱਖਾਂ ਨੂੰ ਬਿਲਕੁਲ ਜ਼ਰੂਰਤ ਹੈ ਇੱਕ ਵਰਲਡ ਸਿੱਖ ਪਾਰਲੀਮੈਂਟ ਦੀ, ਜਿਹਦੇ 'ਚ ਸਿੱਖਾਂ ਦੇ ਹਰ ਮੁਲਕ ਚੋਂ, ਹਰ ਧੜੇ ਚੋਂ, ਹਰ ਸੋਚ ਚੋਂ ਨੁਮਾਇੰਦੇ ਆਉਣ ਅਤੇ ਉਹਨਾਂ ਵਿੱਚੋਂ ਇੱਕ ਜਿਹੜੀ ਹੈ ਇੱਕ ਏਪੈਕਸ ਕਮੇਟੀ ਚੁਣੀ ਜਾਏ। It may be ਪੰਜ ਮੈਂਬਰ, ਦਸ ਮੈਂਬਰ, ਵੀਹ ਮੈਂਬਰ, ਪੱਚੀ ਮੈਂਬਰ, ਪੰਜਾਹ ਮੈਂਬਰ, ਸੌ ਮੈਂਬਰ, ਜਿੰਨਾ ਕੁ ਜਿਹੜਾ ਕਿ ਆਪਸ 'ਚ ਵਿਚਾਰ ਕਰਕੇ ਕੀਤਾ ਜਾ ਸਕਦਾ। ਔਰ ਉਸ ਏਪੈਕਸ ਕਮੇਟੀ ਵਿੱਚੋਂ ਫਿਰ ਇੱਕ ਸਬ ਕਮੇਟੀ ਚੁਣੀ ਜਾਏ ਪੰਜ ਸੱਤ ਦਸ ਪੰਦਰਾਂ ਮੈਂਬਰਾਂ ਦੀ, ਜਿਹੜੀ ਆਪਣੇ ਵਿੱਚੋਂ ਇੱਕ jathedar ਚੁਣਨ, ਉਸ ਸਰਬੱਤ ਖਾਲਸਾ ਦਾ jathedar, ਵਰਲਡ ਸਿੱਖ ਪਾਰਲੀਮੈਂਟ ਦਾ ਚੇਅਰਮੈਨ ਕਹਿ ਲਓ, ਵਰਲਡ ਸਿੱਖ ਪਾਰਲੀਮੈਂਟ ਦਾ ਚਾਂਸਲਰ ਕਹਿ ਲਓ, ਵਰਲਡ ਸਿੱਖ ਦਾ ਪ੍ਰੈਜ਼ੀਡੈਂਟ ਕਹਿ ਲਓ, ਕੋਈ ਕੋਈ ਨਾਂ ਰੱਖ ਲਓ, ਕੋਈ ਫਰਕ ਨਹੀਂ ਪੈਂਦਾ। ਉਸ ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਜੋ ਗੁਰਮਤੇ ਹੋਇਆ ਕਰਨਗੇ, ਜੋ ਕੰਸੈਂਸਸ ਨਾਲ ਫੈਸਲੇ ਹੋਇਆ ਕਰਨਗੇ, ਉਸ ਨੂੰ ਸਾਰਾ ਪੰਥ ਮੰਨੇਗਾ। ਜਿਹੜੇ ਇਹ ਅਖੌਤੀ jathedar ਨੇ, ਨਕਲੀ ਅਹੁਦੇ ਨੇ, ਨਾਜਾਇਜ਼ ਅਹੁਦੇ ਨੇ, ਇਹ ਸਿੱਖ ਹਿਸਟਰੀ ਦਾ, ਸਿੱਖ ਤਵਾਰੀਖ ਦਾ, ਸਿੱਖ ਫਲਸਫੇ ਦਾ, ਸਿੱਖ ਸਿਧਾਂਤਾਂ ਦਾ, ਸਿੱਖਾਂ ਦਾ, ਸਾਰੀ ਕੌਮ ਦਾ ਜਿਹੜਾ ਹੈ ਉਹ ਉਹਦੀ ਬੇਇੱਜ਼ਤੀ ਕਰ ਰਹੇ ਨੇ। ਔਰ ਜੋ ਲੋਕ ਇਹਨਾਂ ਨੂੰ ਮੰਨਦੇ ਨੇ, ਉਹ ਜਿਹੜੇ ਨੇ ਉਹ ਇਸ ਬੇਇੱਜ਼ਤੀ ਦੇ ਬਰਾਬਰ ਦੇ ਜ਼ਿੰਮੇਦਾਰ ਨੇ। ਜਿਹੜੇ ਕਹਿੰਦੇ ਨੇ ਵੀ ਇਹਦੇ ਵਾਸਤੇ ਕੋਈ ਇੱਕ ਸਿਸਟਮ ਬਣਨਾ ਚਾਹੀਦਾ ਹੈ, ਕੋਈ ਚੋਣ ਦਾ ਤਰੀਕਾ ਹੋਣਾ ਚਾਹੀਦਾ ਹੈ, ਕੋਈ ਕੋਈ ਸੈਕਟਰੀ ਹੋਣਾ ਚਾਹੀਦਾ ਹੈ। ਉਹ ਸਾਰੇ ਜਿਹੜੇ ਨੇ ਉਹ ਇਸ ਗਲਤ ਗੱਲ ਨੂੰ, ਇਸ ਪਾਪ ਨੂੰ, ਉਹ ਇਸ ਕੌਮ ਦੀ ਬੇਅਦਬੀ ਦੇ ਜ਼ਿੰਮੇਦਾਰ ਬਰਾਬਰ ਦੇ ਹਨ। ਸਿਰਫ ਪੁਜਾਰੀ ਜ਼ਿੰਮੇਦਾਰ ਨਹੀਂ, ਬਾਦਲ ਜ਼ਿੰਮੇਦਾਰ ਨਹੀਂ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜ਼ਿੰਮੇਦਾਰ ਨਹੀਂ, ਉਹ ਵੀ ਜ਼ਿੰਮੇਦਾਰ ਨੇ ਜਿਹੜੇ ਇਹਨਾਂ ਅੱਗੇ ਜਾ ਕੇ ਪੇਸ਼ ਹੁੰਦੇ ਹਨ ਔਰ ਇਹਨਾਂ ਦੀ ਹਉਮੈ ਨੂੰ ਪੱਠੇ ਪਾਉਂਦੇ ਹਨ। ਔਰ ਇੱਕ ਜਿੱਦਾਂ ਥਾਣੇ 'ਚ ਜਾ ਕੇ ਥਾਣੇਦਾਰ ਕੋਲ ਪੇਸ਼ ਹੋਣਾ ਹੁੰਦਾ ਹੈ, ਇਹਦੇ ਕੋਲ ਪੇਸ਼ ਹੁੰਦੇ ਹਨ। ਇਹ ਨਾ ਅਦਾਲਤ ਹੈ, ਨਾ ਇਹਨਾਂ ਕੋਲ ਸਿਧਾਂਤ ਹੈ, ਇਹ ਸਿਰਫ ਪੁਜਾਰੀ ਲੋਕ ਨੇ। ਤੋਂ ਪੁਜਾਰੀਆਂ ਨੂੰ ਰੱਦ ਕਰਨਾ, ਨਾਜਾਇਜ਼ ਅਹੁਦੇ ਨੂੰ ਰੱਦ ਕਰਨਾ, ਸਿੱਖ ਪੰਥ ਦੀ ਬੇਅਦਬੀ ਨੂੰ ਖਤਮ ਕਰਨਾ ਜ਼ਰੂਰੀ ਹੈ। ਔਰ ਇਸ ਨੂੰ ਜ਼ਰੂਰੀ ਹੈ, ਜੇ ਜੇ ਕੌਮ ਨੂੰ ਬਚਾਉਣਾ ਹੈ ਤਾਂ ਇਹਦਾ ਸਟਾਰਟ, ਇਹਦਾ ਆਗਾਜ਼, ਇਹਦੀ ਸ਼ੁਰੂਆਤ ਜਿਹੜੀ ਹੈ ਇੱਥੋਂ ਕਰਨੀ ਪਏਗੀ ਕਿ ਨੋ ਅਖੌਤੀ jathedar, ਨੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਜਾਰੇਦਾਰੀ, ਇਹਨਾਂ ਦੀ ਇਹ ਇਹਨਾਂ ਸਾਰਿਆਂ ਨੂੰ ਪੂਰੀ ਤਰ੍ਹਾਂ ਜਦ ਤੱਕ ਰੱਦ ਨਹੀਂ ਕਰਦੇ, ਕੌਮ ਦੇ ਚੰਗੇ ਦਿਨਾਂ ਦੀ ਸ਼ੁਰੂਆਤ ਨਹੀਂ ਹੋ ਸਕਦੀ। ਕਿਉਂ ਜੀ, ਤਸੱਲੀ ਹੋ ਗਈ ਹੁਣ ਤਾਂ ਤੁਹਾਡੀ? ਬਾਕੀ ਅਗਲੀ ਗੱਲ ਜਿਹੜੀ ਜਿਹੜੀ ਉਹ ਇਸ ਤਰ੍ਹਾਂ ਵੀ ਬਾਕੀ ਦੀ ਗੱਲ, ਚਲੋ ਇਸ ਤਰ੍ਹਾਂ ਮੈਂ ਇੱਕ ਮਿੰਟ ਆ ਕਰ ਲਵਾਂ ਤੇ।